ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli. ਕਿਸੇ ਵੀਰ ਭਰਾ ਨੇ ਕੋਈ ਵੀ ਖੇਤੀਬਾੜੀ ਦੀ ਮਸ਼ੀਨਰੀ ਵੇਚਣੀ ਹੋਵੇ, ਉਹਦੀ ਵੀਡੀਓ ਆਪਾਂ ਫੇਰ ਹੀ ਪਾਉਣੇ ਆਪਣੇ ਚੈਨਲ ਤੇ, ਤੇ ਆਪਦੀ ਵੀਡੀਓ ਬਣਾ ਕੇ ਦੇ ਦਿਆ ਕਰੋ ਮਿੰਟ ਡੇਢ ਮਿੰਟ ਦੀ, ਤੇ ਜਾਂ ਫੋਟੋਆਂ ਭੇਜ ਦਿਆ ਕਰੋ ਪੰਜ ਚਾਰ। ਤੇ ਆਪਾਂ ਡੇਲੀ ਖੇਤੀਬਾੜੀ ਸੰਦੇ ਆਪਣੇ ਚੈਨਲ ਤੇ ਦੱਸਦੇ ਰਹਿੰਦੇ ਆ। ਤੇ ਆਪਣਾ ਉੱਪਰ ਨੰਬਰ ਲੱਗਿਆ, ਉੱਪਰਲੇ ਨੰਬਰ ਤੇ ਆਪਾਂ ਨੂੰ ਕਾਲ ਕਰ ਲਿਓ, ਤੇ ਜਾਂ ਆਪਦੀ ਕੋਈ ਵੀ ਮਸ਼ੀਨਰੀ ਆ ਉਹਨੂੰ WhatsApp ਕਰ ਦਿਆ ਕਰੋ, ਤੇ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ।
ਅੱਜ ਦੀ ਵੀਡੀਓ 'ਚ ਇੱਕ ਸਵਰਾਜ ਟਰੈਕਟਰ ਲੈ ਕੇ ਆਏ ਆ ਵਿਕਾਊ ਆਪਾਂ ਬਾਈ, ਤੇ ਤਿੰਨ ਟਰਾਲੇ ਤੇ ਇੱਕ ਚੌਵੀ ਤਵੀਆਂ ਤੇ ਇੱਕ ਰੋਟਾਵੇਟਰ ਸੱਤ ਫੁੱਟਾ, ਛੇ ਚੀਜ਼ਾਂ ਵਿਕਾਊ ਲੈ ਕੇ ਆਏ ਆ। ਸਾਰੇ ਭਰਾ ਦੇਖ ਲਓ ਬਾਈ। ਸਭ ਤੋਂ ਪਹਿਲੇ ਨੰਬਰ ਤੇ ਟਰੈਕਟਰ, ਕਿਸੇ ਵੀਰ ਭਰਾ ਨੇ ਵੀ ਟਰੈਕਟਰ ਲੈਣਾ ਹੋਵੇ ਸਵਰਾਜ ਸੱਤ ਸੌ ਪੈਂਤੀ ਤੇ ਉੱਨੀ ਸੌ ਪਚਾਨਵੇਂ ਮਾਡਲ ਟਰੈਕਟਰ ਆ ਤੇ ਪੰਜਾਬ ਨੰਬਰ ਆ, ਤੇ ਚਾਰੇ ਟਾਇਰ ਵੀ ਨਵੇਂ ਆ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਸਵਰਾਜ ਸੱਤ ਸੌ ਪੈਂਤੀ, ਤੇ ਪਿੰਡ ਖੜਾ ਭਲੂਰ, ਪਿੰਡ ਬਈ ਬਾਈ ਦਾ ਭਲੂਰ ਆ, ਤੇ ਬਾਘੇ ਪੁਰਾਣੇ ਕੋਲੇ ਪਿੰਡ ਆ, ਤੇ ਜ਼ਿਲ੍ਹੇ ਮੋਗੇ 'ਚ ਪਿੰਡ ਆਉਂਦਾ ਭਲੂਰ, ਤੇ ਭਲੂਰ ਪਿੰਡ ਖੜਾ ਵੀ ਟਰੈਕਟਰ ਸੱਤ ਸੌ ਪੈਂਤੀ। ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ, ਤੇ ਇੱਕ ਲੱਖ ਤੇ ਚਾਲੀ ਹਜ਼ਾਰ ਦੇ ਆਸੇ-ਪਾਸੇ ਮੈਂ ਸੱਤ ਸੌ ਪੈਂਤੀ ਟਰੈਕਟਰ ਦੇਊਂਗਾ ਬਾਈ। ਸਾਰੇ ਪਾਸੋਂ ਮੇਰਾ ਪੂਰਾ ਵਧੀਆ ਟਰੈਕਟਰ ਆ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਹੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਇੱਕੀ ਸੱਤ ਟਰਾਲਾ ਬਾਈ, ਸੱਤ ਫੁੱਟ ਚੌੜਾ ਤੇ ਇੱਕੀ ਫੁੱਟ ਲੰਮਾ ਟਰਾਲਾ, ਤੇ ਬਗੈਰ ਬਈ ਜਿੱਕ ਤੋਂ, ਬਗੈਰ ਜਿੱਕ ਤੋਂ ਟਰਾਲਾ ਬਾਈ। ਕਿਸੇ ਵੀਰ ਭਰਾ ਨੇ ਵੀ ਇਹ ਟਰਾਲਾ ਲੈਣਾ ਹੋਵੇ ਤੇ ਏਰੀਆ ਬਾਈ ਦਾ ਫਿਲੌਰ, ਨਹੀਂ ਸੌਰੀ ਫਗਵਾੜਾ ਏਰੀਆ ਬਾਈ, ਫਗਵਾੜਾ, ਫਗਵਾੜੇ ਏਰੀਏ 'ਚ ਬਈ ਇਹ ਟਰਾਲਾ ਖੜਾ, ਤੇ ਬਾਈ ਕਹਿੰਦਾ ਪੰਜ ਲੱਖ ਦੇ ਆਸੇ-ਪਾਸੇ ਮੈਂ ਟਰਾਲਾ ਬਈ ਦੇ ਦੂੰਗਾ। ਪੂਰਾ ਬਾਈ ਜਮਾਂ ਕਮੀ ਹੈ ਨਹੀਂ ਟਰਾਲੇ 'ਚ ਪੈਸੇ ਦੀ ਵੀ। ਕਿਸੇ ਵੀਰ ਭਰਾ ਨੇ ਵੀ ਇਹ ਟਰਾਲਾ ਲੈਣਾ ਹੋਵੇ ਤੇ ਇਹ ਬਈ ਫਗਵਾੜੇ ਏਰੀਏ 'ਚ ਖੜਾ, ਤੇ ਬਾਈ ਦਾ ਫੋਨ ਨੰਬਰ ਹਾਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, ਚੌਦਾਂ ਸੱਤ ਟਰਾਲਾ ਬਾਈ, ਸਾਰੇ ਭਰਾ ਦੇਖ ਲਓ, ਸੱਤ ਫੁੱਟ ਚੌੜਾ ਤੇ ਚੌਦਾਂ ਫੁੱਟ ਲੰਮਾ ਟਰਾਲਾ, ਤੇ ਬਗੈਰ ਜਿੱਕ ਤੋਂ, ਬਗੈਰ ਬਈ ਇਹ ਜਿੱਕ ਤੋਂ ਟਰਾਲਾ। ਤੇ ਬਾਈ ਕਹਿੰਦਾ ਇੱਕ ਲੱਖ ਤੇ ਸੱਤਰ ਹਜ਼ਾਰ ਦੇ ਆਸੇ-ਪਾਸੇ ਇਹ ਟਰਾਲਾ ਮੈਂ ਦੇ ਦੂੰਗਾ ਬਾਈ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲਾ ਲੈਣਾ ਹੋਵੇ ਤੇ ਇਹ ਟਰਾਲਾ ਖੜਾ ਪਿੰਡ ਮਜੀਠੇ, ਪਿੰਡ ਬਈ ਮਜੀਠਾ, ਤੇ ਜ਼ਿਲ੍ਹਾ ਅੰਮ੍ਰਿਤਸਰ ਚ ਪਿੰਡ ਆਉਂਦਾ ਮਜੀਠਾ, ਤੇ ਮਜੀਠੇ ਪਿੰਡ ਖੜਾ ਟਰਾਲਾ। ਤੇ ਕਿਸੇ ਵੀਰ ਭਰਾ ਨੇ ਇਹ ਟਰਾਲਾ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਰੋਟਾਵੇਟਰ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਸੱਤ ਫੁੱਟਾ ਰੋਟਾਵੇਟਰ ਆ ਬਾਈ, ਤਾਂ ਦਸ਼ਮੇਸ਼ ਵਾਲਿਆਂ ਦਾ ਰੋਟਾਵੇਟਰ ਬਣਿਆ ਵਾ, ਦਸ਼ਮੇਸ਼ ਵਾਲਿਆਂ ਦਾ ਬਾਈ ਰੋਟਾਵੇਟਰ ਬਣਿਆ ਵਾ, ਸੱਤ ਫੁੱਟਾ ਰੋਟਾਵੇਟਰ ਆ, ਤੇ ਪਿੰਡ ਪਿਆ ਵੀ ਮਾੜੀ ਮੁਸਤਫਾ ਪਿੰਡ ਬਈ ਮਾੜੀ ਦਾ ਬਾਈ ਦਾ ਮਾੜੀ ਮੁਸਤਫਾ ਤੇ ਬਾਘੇ ਪੁਰਾਣੇ ਕੋਲੇ ਪਿੰਡ ਆ ਤੇ ਜ਼ਿਲ੍ਹੇ ਮੋਗੇ 'ਚ ਪਿੰਡ ਆਉਂਦਾ ਇਹ। ਤੇ ਮਾੜੀ ਮੁਸਤਫਾ ਪਿੰਡ ਪਿਆ ਬਈ। ਤੇ ਬਾਈ ਕਹਿੰਦਾ ਪੈਂਹਠ ਹਜ਼ਾਰ ਦੇ ਆਸੇ-ਪਾਸੇ ਮੈਂ ਇਹ ਰੋਟਾਵੇਟਰ ਦੇ ਦੂੰਗਾ ਸੱਤ ਫੁੱਟਾ ਬਾਈ। ਸਾਰੇ ਪਾਸੋਂ ਵਧੀਆ ਰੋਟਾਵੇਟਰ ਆ ਬਾਈ ਕਹਿੰਦੇ, ਚੈੱਕ ਕਰਕੇ ਵਾਹ ਕੇ ਲੈ ਜਾਓ ਸਾਡੇ ਘਰੋਂ ਰੋਟਾਵੇਟਰ ਬਾਈ। ਕਿਸੇ ਵੀਰ ਭਰਾ ਨੇ ਬਈ ਇਹ ਰੋਟਾਵੇਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਹੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਚੌਦਾਂ ਸੱਤ ਟਰਾਲਾ ਲੈਣਾ ਹੋਵੇ ਤੇ ਬਗੈਰ ਬਈ ਜਿੱਕ ਤੋਂ ਆ ਇਹ ਟਰਾਲਾ। ਕਿਸੇ ਵੀਰ ਭਰਾ ਨੇ ਬਈ ਇਹ ਲੈਣਾ ਹੋਵੇ ਟਰਾਲਾ ਚੌਦਾਂ ਸੱਤ, ਸੱਤ ਫੁੱਟ ਚੌੜਾ ਤੇ ਚੌਦਾਂ ਫੁੱਟ ਲੰਮਾ ਟਰਾਲਾ ਤੇ ਬਗੈਰ ਬਈ ਜਿੱਕ ਤੋਂ ਆ, ਤੇ ਏਰੀਆ ਬਾਈ ਦਾ ਲੁਧਿਆਣਾ, ਲੁਧਿਆਣੇ ਏਰੀਏ 'ਚ ਬਈ ਟਰਾਲਾ ਖੜਾ ਇਹ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲਾ ਲੈਣਾ ਹੋਵੇ ਤੇ ਬਾਈ ਕਹਿੰਦਾ ਦੋ ਲੱਖ ਤੇ ਪੱਚੀ ਹਜ਼ਾਰ ਦੇ ਆਸੇ-ਪਾਸੇ ਮੈਂ ਇਹ ਟਰਾਲਾ ਬਈ ਦੇ ਦੂੰਗਾ। ਕਿਸੇ ਵੀ ਵੀਰ ਭਰਾ ਨੇ ਬਈ ਇਹ ਟਰਾਲਾ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਕਿਸੇ ਵੀਰ ਭਰਾ ਨੇ ਬਈ ਚੌਵੀ ਤਵੀਆਂ ਲੈਣੀਆਂ ਹੋਣ ਪ੍ਰੈਸ਼ਰ ਵਾਲੀਆਂ, ਸਾਰੇ ਭਰਾ ਦੇਖ ਲਓ ਬਾਈ। ਕਿਸੇ ਵੀ ਵੀਰ ਭਰਾ ਨੇ ਬਈ ਇਹ ਤਵੀਆਂ ਲੈਣੀਆਂ ਹੋਣ ਪ੍ਰੈਸ਼ਰ ਵਾਲੀਆਂ ਚੌਵੀ ਤੇ ਏਰੀਆ ਫਰੀਦਕੋਟ, ਫਰੀਦਕੋਟ ਏਰੀਏ 'ਚ ਬਈ ਇਹ ਤਵੀਆਂ ਪਈਆਂ। ਕਿਸੇ ਵੀਰ ਭਰਾ ਨੇ ਇਹ ਤਵੀਆਂ ਲੈਣੀਆਂ ਹੋਣ ਤੇ ਬਾਈ ਕਹਿੰਦਾ ਇੱਕ ਲੱਖ ਤੇ ਪੰਜ ਹਜ਼ਾਰ ਦੇ ਆਸੇ-ਪਾਸੇ ਮੈਂ ਇਹ ਤਵੀਆਂ ਵੀ ਦੇ ਦੂੰਗਾ। ਕਿਸੇ ਵੀ ਵੀਰ ਭਰਾ ਨੇ ਇਹ ਤਵੀਆਂ ਲੈਣੀਆਂ ਹੋਣ ਤੇ ਬਾਈ ਕਹਿੰਦਾ ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਤਵੀਆਂ ਲੈ ਜਾਓ ਬਾਈ, ਪੂਰੀਆਂ ਵਧੀਆ ਤਵੀਆਂ। ਕਿਸੇ ਵੀਰ ਭਰਾ ਨੇ ਬਈ ਇਹ ਤਵੀਆਂ ਲੈਣੀਆਂ ਹੋਣ ਤੇ ਏਰੀਆ ਫਰੀਦਕੋਟ 'ਚ ਤਵੀਆਂ ਪਈਆਂ ਤੇ ਬਾਈ ਦਾ ਫੋਨ ਨੰਬਰ ਆ ਹੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਆਪਣੇ ਕੋਲ ਵੀਡੀਓ ਬਾਈ ਛੇ ਸੀਗੀਆਂ ਤੇ ਛੇ ਚੀਜ਼ਾਂ ਦਿਖਾਤੀਆਂ, ਤੇ ਕੱਲ ਨੂੰ ਨਵੀਆਂ ਖੇਤੀਬਾੜੀ ਮਸ਼ੀਨਰੀਆਂ ਆਪਾਂ ਫੇਰ ਲੈ ਕੇ ਆਵਾਂਗੇ। ਤੇ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।